ਬੀਤੇ ਦਿਨੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Sunanda Sharma ਨੇ ਇੱਕ ਕੰਪਨੀ ਤੋਂ ਤੰਗ ਆ ਕੇ ਇੱਕ ਪੋਸਟ ਸ਼ੇਅਰ ਕੀਤੀ ਸੀ, ਜਿਸ ਵਿੱਚ ਉਹਨੇ ਕਿਹਾ ਸੀ ਕਿ ਮੈਨੂੰ ਇੱਕ ਕੰਪਨੀ ਵੱਲੋਂ ਤੰਗ ਕੀਤਾ ਜਾ ਰਿਹਾ ਹੈ, ਜੋ ਕਹਿ ਰਿਹਾ ਕਿ ਸਾਡੇ ਨਾਲ Sunanda Sharma ਬਾਉਂਡ ਆ। ਹਾਲਾਂਕਿ ਮੈਂ ਕਿਸੇ ਨਾਲ ਵੀ ਬਾਉਂਡ ਨਹੀਂ ਤੇ ਮੈਂ ਆਪਣਾ ਕੰਮ ਖੁਦ ਕਰਦੀ ਹਾਂ, ਪਰ ਮੇਰੀ ਰੋਟੀ ਤੇ ਤੁਸੀਂ ਲੱਤ ਮਾਰ ਰਹੇ ਹੋ। ਤਾਂ ਇਹ ਪੋਸਟ Sunanda Sharma ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਟੈਗ ਕੀਤੀ, ਜਿਸ ਤੋਂ ਬਾਅਦ ਪੁਲਿਸ ਦੀ ਇੱਕ ਵੱਡੀ ਕਾਰਵਾਈ ਸਾਹਮਣੇ ਆਈ ਹੈ। Sunanda Sharma ਦੇ ਮਾਮਲੇ 'ਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਕੰਪਨੀ ਮਾਲਕ Pinky dhaliwal ਨੂੰ ਗ੍ਰਿਫਤਾਰ ਕਰ ਲਿਆ ਹੈ। ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਦੇ ਹੁਕਮ ਤੇ FIR ਵੀ ਦਰਜ ਕੀਤੀ ਗਈ ਹੈ। ਮਟੌਰ ਪੁਲਿਸ ਨੇ ਇਹ ਕਾਰਵਾਈ ਕੀਤੀ ਹੈ ਤੇ ਇਹ ਦੱਸਿਆ ਜਾ ਰਿਹਾ ਕਿ ਪੰਜਾਬ ਮਹਿਲਾ ਕਮਿਸ਼ਨ ਦੇ ਨਿਰਦੇਸ਼ਾਂ ਦੇ ਹੁਕਮ ਤੇ ਅਨੁਸਾਰ ਇਹ ਕਾਰਵਾਈ ਹੋਈ ਹੈ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਹੋ ਸਕਦਾ Sunanda Sharma ਪਹਿਲਾਂ ਇਹਨਾਂ ਨਾਲ ਬਾਉਂਡ ਹੋਣ, ਪਰ ਹੁਣ ਮੌਕੇ ਤੇ ਬਾਉਂਡ ਨਹੀਂ ਸਨ ਤੇ ਕੰਪਨੀ ਵੱਲੋਂ ਧੱਕੇ ਨਾਲ ਲੋਕਾਂ ਨੂੰ ਪ੍ਰਚਾਰ ਕੀਤਾ ਜਾ ਰਿਹਾ ਸੀ ਕਿ Sunanda Sharma ਸਾਡੇ ਨਾਲ ਬਾਉਂਡ ਹੈ, ਜਿਸ ਕਰਕੇ Sunanda Sharma ਅੱਗੇ ਕਿਤੇ ਕੰਮ ਨਹੀਂ ਕਰ ਸਕਦੀ ਤੇ Sunanda Sharma ਦੇ ਕਈ ਗਾਣੇ YouTube, Spotify ਤੋਂ ਡਿਲੀਟ ਵੀ ਕਰਵਾਈ ਦਿੱਤੇ ਗਏ ਸੀ ਤੇ ਜਿਸ ਤੋਂ ਬਾਅਦ ਇਹ ਵੱਡੀ ਕਾਰਵਾਈ Sunanda Sharma ਨੇ ਤੰਗ ਆ ਕੇ ਕਰਵਾਈ ਹੈ। ਤਾਂ ਮੇਨ ਇੱਥੇ ਰੀਜ਼ਨ ਇਹ ਵੀ ਦੱਸਿਆ ਜਾ ਰਿਹਾ ਹੈ ਕਿ Sunanda Sharma ਦੀ ਹਜੇ ਤੱਕ ਜੋ ਵੀ ਕਮਾਈ ਸੀ ਉਹ ਕਿੱਧਰ ਗਈ, ਉਹ ਕੀ ਪ੍ਰੋਡਿਊਸਰ ਖਾ ਗਏ ਜਾਂ ਕਿੱਧਰ ਗਈ, ਜਿਸ ਕਰਕੇ Sunanda Sharma ਆਪਣਾ ਘਰ ਵੀ ਨਹੀਂ ਲੈ ਸਕੀ। ਇਸ ਕਰਕੇ ਸਾਰਾ ਇਹ ਮਾਮਲਾ ਸਾਹਮਣੇ ਆਇਆ ਤੇ Sunanda Sharma ਨੇ ਕਦਮ ਚੱਕਿਆ ਸੀ। ਬਾਕੀ ਤੁਸੀਂ ਕਿਵੇਂ ਦੇਖਦੇ ਹੋ ਇਹਨੂੰ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ।